السلام علیکم۔ امید کرنی آں تسیں سارے خیریت نال ہووو گے۔ بھائی Ranjit singh dhadrian wale ਨੂੰ ਲੈ ਕੇ ਵਿਵਾਦ ਜਿਹੜਾ ਵਾ ਰੋਜ਼ ਬਰੋਜ਼ ਵੱਧਦਾ ਜਾ ਰਿਹਾ ਹੈਗਾ ਵਾ ਔਰ ਉਹਨਾਂ ਦੇ ਉੱਤੇ ਜਿਹੜੀ FIR ਹੋਈ ਹੈ, ਉਹਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨੀ ਹਕੀਕਤ ਹੈ, ਇਸ ਦੇ ਬਾਰੇ ਤੁਹਾਨੂੰ ਅਜ ਦੀ ਵੀਡੀਓ ਦੇ ਵਿੱਚ ਪਤਾ ਲੱਗ ਜਾਏਗਾ, ਕਿਉਂਕਿ جیہڑی ਖਬਰ ਤੁਸੀਂ ਸੁਣਨ ਜਾ ਰਹੇ ਹੋ ਹੈ, ਉਹਨੂੰ ਸੁਣ ਕੇ ਤੁਹਾਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਆਏਗਾ ਔਰ ਤੁਸੀਂ ਹੈਰਾਨ ਹੋ ਜਾਓਗੇ। ਭਾਈ ਦੇਵਾ ਸਿੱਧੂ ਪੂਰੇ ਸਬੂਤਾਂ ਦੇ ਆਧਾਰ ਤੇ ਇਹ ਗੱਲ ਕਰਨ ਡਏ ਹੈਗੇ ਆ। ਸੋ ਚੱਲ ਕੇ ਵੀਡੀਓ ਵੇਖਨੀ ਆ, ਫਿਰ ਕਰਨੀ ਆ ਉਸ ਤੇ ਵਿਚਾਰ।
ਵੀਰੋ, ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਉਸੇ ਦਿਨ ਤੋਂ ਕਹਿੰਦਾ ਆ ਰਿਹਾ ਸੀ ਵੀ ਢੱਡਰੀਆਂ ਵਾਲਾ ਬਲਾਤਕਾਰੀ ਨਹੀਂ ਹੈਗਾ, ਤੇ ਇਹਦੇ ਸਬੂਤ ਮੇਰੇ ਹੱਥ ਦੇ ਵਿੱਚ ਨੇ, ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਕਿਉਂਕਿ ਹੁਣ ਉਹ ਲੋਕ ਜਿਹੜੇ ਅੰਦਰ ਜਾਣਗੇ, ਜਿਨ੍ਹਾਂ ਨੇ ਇਹਨਾਂ ਦੇ ਉੱਤੇ ਕੇਸ ਕੀਤਾ, ਔਰ ਦੂਜਾ ਨੰਬਰ ਜਿਹੜੇ ਲੋਕ ਇਹਦੇ ਵਿਰੋਧੀ ਨੇ, ਬੜੇ ਤੰਜ ਕਸੇ ਲੋਕਾਂ ਨੇ, ਬੜੀਆਂ ਸਪੀਚਾਂ ਦਿੱਤੀਆਂ ਕਿ ਢੱਡਰੀਆਂ ਵਾਲੇ ਨੂੰ ਹੁਣ ਜੇਲ੍ਹ ਹੋ ਜਾਊਗੀ, ਢੱਡਰੀਆਂ ਵਾਲਾ ਗ੍ਰਿਫਤਾਰ ਹੋ ਜਾਣਾ, ਤਾਂ ਉਹ ਸਾਰੀਆਂ ਗੱਲਾਂ ਝੂਠੀਆਂ ਪੈ ਚੁੱਕੀਆਂ ਨੇ। ਇੱਥੋਂ ਤੱਕ ਕਿ ਅਦਾਲਤਾਂ ਦੇ, ਪ੍ਰਸ਼ਾਸਨ ਦੇ ਵੀ ਕੰਨ ਖੁੱਲ੍ਹ ਗਏ ਨੇ ਇਸ ਗੱਲ ਦੇ ਨਾਲ ਕਿ ਜਿਹੜਾ ਢੱਡਰੀਆਂ ਵਾਲੇ ਦਾ ਇੱਕ ਐਸਾ ਸਬੂਤ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਜਿਹਦੇ ਨਾਲ ਕੋਈ ਬੰਦਾ ਉਹਨੂੰ ਬਲਾਤਕਾਰੀ ਸਾਬਤ ਕਰ ਹੀ ਨਹੀਂ ਸਕਦਾ, ਕਿੰਨਾ ਮਰਜ਼ੀ ਜ਼ੋਰ ਲਾ ਲਵੇ। ਮੈਂ ਤੁਹਾਡੇ ਇੱਕ ਯਾਦ ਕਰਵਾ ਦੇਣਾ ਇੱਕ ਗੱਲ ਜਿਹੜੀ ਖੁਦ ਢੱਡਰੀਆਂ ਵਾਲੇ ਨੇ ਕਹੀ ਸੀ ਕਿ ਮੇਰੀ ਚਾਹੇ ਤੁਸੀਂ CBI ਤੋਂ ਕੋਈ ਉੱਪਰ ਇੰਟੈਲੀਜੈਂਸੀ ਹੁੰਦੀ ਹੈ ਤਾਂ ਉਹ ਜਾਂਚ ਕਰਵਾ ਲਓ, ਪਰ ਮੈਂ ਇਹਦੇ ਵਿੱਚ 200%, ਇੱਕ ਨਹੀਂ, ਦੋ ਨਹੀਂ, 200% ਸੱਚਾ ਨਿਕਲੂੰਗਾ ਤੇ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲਓ, ਮੇਰਾ ਇੱਕ ਵੀ ਪਰਸੈਂਟ ਇਹਦੇ ਵਿੱਚ ਕਸੂਰ ਨਹੀਂ ਹੈਗਾ। ਤਾਂ ਮੈਂ ਇੱਕ ਵੀਡੀਓ ਦੇ ਵਿੱਚ ਪਹਿਲਾਂ ਥੋੜ੍ਹਾ ਜਿਹਾ ਝਲਕ ਜ਼ਰੂਰ ਦੱਸੀ ਸੀ, ਪਰ ਮੈਂ ਸੋਚਿਆ ਕਿ ਇਹ ਗੱਲ ਹੋ ਸਕਦਾ ਪੂਰੀ ਤਰ੍ਹਾਂ ਸੱਚ ਨਾ ਹੋਵੇ। ਮੈਂ ਵੀ ਡਰਦੇ ਡਰਦੇ ਨੇ ਉਹ ਗੱਲ ਧਰੀ ਸੀ, ਪਰ ਜਿਹੜੀ ਅੱਜ ਮੈਂ ਰਿਸਰਚ ਕਰਦਾ ਰਿਹਾ, ਕਰਦਾ ਰਿਹਾ, ਪਰ ਮੇਰੇ ਹੱਥ ਇਹਦੇ ਉਹ ਸਬੂਤ ਲੱਗ ਗਏ, ਜਿਨ੍ਹਾਂ ਦੇ ਨਾਲ ਹੁਣ ਅਦਾਲਤਾਂ ਦੇ, ਪ੍ਰਸ਼ਾਸਨ ਦੇ, ਇੱਥੋਂ ਤੱਕ ਕਿ ਜਿਹੜੀ ਸੰਗਤ ਜੁੜੀ ਹੈ, ਪੂਰੀ ਸੰਗਤ ਨੂੰ ਵੀ ਇਸ ਗੱਲ ਦੀ ਭਲਕ ਨਹੀਂ ਸੀ, ਜਿਹੜੀ ਅੱਜ ਮੈਂ ਤੁਹਾਡੇ ਸਾਹਮਣੇ ਧਰੂੰਗਾ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਢੱਡਰੀਆਂ ਵਾਲਾ ਬਲਾਤਕਾਰ ਕਰ ਹੀ ਨਹੀਂ ਸਕਦਾ ਚਾਹ ਕੇ ਵੀ। ਤਾਂ ਹੁਣ ਬਾਜੀ ਘੁੰਮ ਚੁੱਕੀ ਹੈ। ਜਿਹੜੇ ਇਹ ਗੱਲ ਕਹਿੰਦੇ ਸੀ ਵੀ ਸਾਡੀ ਕੁੜੀ ਦੇ ਨਾਲ, ਜਾਂ ਫਿਰ ਉਹਨਾਂ ਦੇ ਵਿਰੋਧੀ ਕਹਿੰਦੇ ਸੀ ਵੀ ਇਹਨੇ ਇਹ ਗੱਲ ਕੀਤੀ ਹੈ, ਇਹਨੇ ਆਹ ਕੁਝ ਕੀਤਾ ਹੈ ਇਹ ਕੁੜੀ ਦੇ ਨਾਲ, ਪਰ ਹੁਣ ਉਹਨਾਂ ਦੇ ਮੂੰਹ ਤੇ ਤਮਾਚਾ ਇਹ ਵੀਡੀਓ ਮਾਰੂਗੀ, ਜਦੋਂ ਕਿ ਹੁਣ ਪੂਰੇ ਪੰਜਾਬ ਦੇ ਵਿੱਚ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਉਸ ਵਿਚਾਰੇ ਸੰਤ ਦਾ ਵੀ ਜਿਹੜਾ ਇਸ ਗੱਲ ਦੇ ਨਾਲ ਇੱਕ ਕਹਿ ਸਕਦੇ ਜਿਵੇਂ ਪੜਦਾ ਤਾਂ ਮੈਨੂੰ ਲੱਗਦਾ ਸੀ ਪਹਿਲਾਂ ਸ਼ੰਕਾ ਸੀ ਵੀ ਆਖਰ ਦੇ ਵਿੱਚ ਹੋ ਸਕਦਾ ਢੱਡਰੀਆਂ ਵਾਲਾ ਖੁਦ ਆਪਣਾ ਖੁਲਾਸਾ ਖੁਦ ਕਰੇ ਕਿ ਮੈਂ ਇਸ ਚੀਜ਼ ਦੇ ਲਾਇਕ ਨਹੀਂ ਹੈਗਾ। ਪਰ ਜਿਹੜੀ ਇਹ ਖਬਰ, ਇੱਕ ਐਸੀ ਖਬਰ ਜਿਹਨੇ ਪੂਰੇ ਕੇਸ ਦਾ ਨਕਸ਼ਾ ਬਦਲ ਕੇ ਧਰ ਦਿੱਤਾ ਤੇ ਵਿਰੋਧੀਆਂ ਦੇ ਮੂੰਹ ਤੇ ਤਮਾਚਾ ਪੂਰੀ ਜ਼ੋਰਦਾਰ ਵੱਜਿਆ। ਤੇ ਗੱਲ ਤੁਹਾਨੂੰ ਵੀ ਸਵੀਕਾਰ ਕਰਨੀ ਪੈਣੀ ਆ, ਕਿਉਂਕਿ ਮੈਂ ਪਹਿਲਾਂ ਇਹ ਗੱਲ ਪੂਰੇ ਦਾਅਵੇ ਨਾਲ ਕਹੀ ਸੀ ਵੀ ਉਹ ਬੰਦਾ ਇਹੋ ਜਿਹਾ ਨਹੀਂ ਹੈਗਾ ਯਾਰ, ਪਰ ਸਾਡੇ ਲੋਕ ਬਿਨਾਂ ਸਬੂਤਾਂ ਤੋਂ ਤੇ ਬਿਨਾਂ ਕੁਝ ਦਿਖਾਏ ਤੋਂ ਨਹੀਂ ਮੰਨਦੇ। ਪਰ ਮੈਂ ਸੋਚਿਆ ਇਹ ਸਬੂਤ ਮੈਂ ਇਹਨਾਂ ਨੂੰ ਦਿਖਾਊਂਗਾ ਜਿਹੜੇ ਲੋਕ ਉਹਦੇ ਵਿਰੋਧੀ ਨੇ। ਵੈਸੇ ਤਾਂ ਹੱਕ ਦੇ ਵਿੱਚ ਵੀ ਬੜੇ ਸਾਥੀ ਨੇ ਜਿਹੜੇ ਮੈਨੂੰ ਕਮੈਂਟ ਕਰਦੇ ਨੇ, ਕਿਉਂਕਿ ਮੈਂ ਬਾਬਾ ਜੀ ਤੇ ਬਹੁਤ ਸਾਰਾ ਕੰਮ ਕੀਤਾ, ਬਹੁਤ ਸਾਰੀਆਂ ਵੀਡੀਓ ਬਣਾਈਆਂ, ਉਹਨਾਂ ਦੇ ਪੱਖ ਵੀ ਰੱਖੇ, ਕੁੜੀ ਵਾਲਿਆਂ ਦੇ ਵੀ ਰੱਖੇ। ਪਰ ਆਹ ਜਿਹੜੀ ਖਬਰ ਹੈ ਇਹ ਹੁਣ ਤੁਹਾਡੇ ਹੋਸ਼ ਉਡਾ ਦੇਣ ਵਾਲੀ ਹੈ, ਕਿਉਂਕਿ ਦਰਅਸਲ ਮੈਂ ਇਸੇ ਵੀਡੀਓ ਦੀ, ਇਸੇ ਗੱਲ ਦੀ ਖੋਜ ਵਿੱਚ ਸੀ ਕਿ ਕਿਸੇ ਦਾ ਵੀਡੀਓ ਮੇਰੇ ਐਸਾ ਵੀਡੀਓ ਹੱਥ ਲੱਗੇ ਜਿਹੜਾ ਖੁਦ ਹੀ ਯਾਨੀ ਆਪਣਾ ਬਿਆਨ ਕਰੇ ਕਿ ਇਹ ਗੱਲ ਸੱਚ ਹੈ। ਤਾਂ ਹੁਣ ਤੁਸੀਂ ਆਪ ਸੁਣੋਗੇ ਕਿ ਮਾਮਲਾ ਦਰਅਸਲ ਗੜਬੜ ਸੀ, ਪਰ ਹੁਣ ਇਹਦੇ ਜਿਹੜਾ ਆਰੋਪ ਹੈ ਉਹ ਬਿਲਕੁਲ ਹਟ ਚੁੱਕਿਆ। ਤੇ ਹਾਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ, ਢੱਡਰੀਆਂ ਵਾਲੇ ਬਰੀ ਨੇ, ਬਰੀ ਸਮਝੋ, ਕਿਉਂਕਿ ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਬਾਅਦ ਚ ਅਗਲੇ ਵਿਚਾਰ ਕਰੂੰਗਾ ਸਾਂਝੇ, ਪਹਿਲਾਂ ਇਹਨੂੰ ਸੁਣ ਲਓ
ਕੀਤੀ ਜਾਵੇ ਹੋਰ ਤਾਂ ਕੁਝ ਨਹੀਂ।
ਧਿਆਨ ਨਾਲ,
ਇਲਜ਼ਾਮ ਲੱਗ ਜਾਂਦੇ ਨੇ, ਚੰਦ ਤੇ ਵੀ ਦਾਗ ਲੱਗਾ ਹੋਇਆ, ਪਰ ਇਲਜ਼ਾਮ ਸੱਚ ਵਿੱਚ ਤਬਦੀਲ ਨਹੀਂ ਹੁੰਦੇ ਹੁੰਦੇ। ਹਾਲੇ ਬਹੁਤ ਕੁਝ ਹੋਣਾ ਹੈ। ਤੇ ਮੈਂ ਇੱਥੇ ਇੱਕ ਬੇਨਤੀ ਹੋਰ ਕਰਨੀ ਹੈ। ਬਹੁਤੇ ਸੱਜਣਾ ਨੇ ਕੱਲ ਫੋਨ ਕੀਤੇ ਕਿ ਤੁਸੀਂ ਏਦਾਂ ਕਿਉਂ ਕਹਿਤਾ, ਤੁਸੀਂ ਏਦਾਂ ਕਹਿਣਾ ਸੀ, ਢੱਡਰੀਆਂ ਵਾਲਾ ਤਾਂ ਬਲਾਤਕਾਰੀ ਹੈ।
ਚੰਗੀ ਤਰ੍ਹਾਂ ਸੁਣ ਲਿਓ।
ਅੱਛਾ, ਇਹਨਾਂ ਲੋਕਾਂ ਦੀ ਮੈਂ ਕਰਤੂਤ ਦੱਸਣੀ ਹੈ। ਇੱਕ ਪਾਸੇ ਕਹਿਣਗੇ ਢੱਡਰੀਆਂ ਵਾਲਾ ਬਲਾਤਕਾਰੀ, ਦੂਜੇ ਪਾਸੇ ਕਹਿਣਗੇ ਖੁਸਰਾ। ਹੁਣ ਕੋਈ ਇਹਦਾ ਮੂੰਹ ਸਿਰ ਹੈ? ਜੇ ਖੁਸਰਾ ਹੈ ਤਾਂ ਬਲਾਤਕਾਰੀ ਕਿੱਦਾਂ ਹੋ ਗਿਆ? ਜੇ ਬਲਾਤਕਾਰੀ ਹੈ ਤਾਂ ਖੁਸਰਾ ਕਿੱਦਾਂ ਹੋ ਗਿਆ? ਖੁਸਰਾ ਤਾਂ ਬਲਾਤਕਾਰ ਕਰ ਨਹੀਂ ਸਕਦਾ। ਜਾਣੀ ਕਿ ਆਹ ਸਾਡੀ ਔਕਾਤ ਹੈ।
ਇਹ ਬੰਦਾ ਗਿਆਨੀ ਬੂਟਾ ਸਿੰਘ ਹੈ ਤੇ ਮੈਂ ਅੱਜ ਇਸ ਬੰਦੇ ਦੀ ਤਾਰੀਫ ਕਰਦਾ। ਮੈਂ ਇਸ ਨੂੰ ਗਾਲਾਂ ਹੀ ਕੱਢਿਆ ਕਰਦਾ ਸੀ ਅਕਸਰ। ਕਿਉਂ? ਕਿਉਂਕਿ ਇਸ ਬੰਦੇ ਨੇ ਸਿੱਖੀ ਦਾ ਬੜਾ ਘਾਣ ਇਸ ਨੇ ਵੀ ਕੀਤਾ, ਪਰ ਅੱਜ ਇਸ ਦੀ ਇਹ ਗੱਲ ਦੇ ਉੱਤੇ ਮੈਂ ਇਹਦੀ ਤਾਰੀਫ ਕਰਦਾ ਜਿਹੜਾ ਇਹ ਅੱਜ ਸੱਚ ਬੋਲਿਆ। ਕਿਵੇਂ? ਹੁਣ ਇੱਕ ਸਾਥੀ ਨੇ ਮੈਨੂੰ ਕਮੈਂਟ ਕੀਤਾ, ਮੈਂ ਉਹ ਕਮੈਂਟ ਦਿਖਾਇਆ ਵੀ ਇੱਕ ਵੀਡੀਓ ਦੇ ਵਿੱਚ, ਉਸ ਨੇ ਵੀ ਇਹੀ ਗੱਲ ਕਹੀ ਵੀ ਉਹ ਖੁਸਰਾ ਹੈ।
ਪਰ ਹੁਣ ਬਾਜੀ ਪਲਟ ਚੁੱਕੀ ਹੈ। ਢੱਡਰੀਆਂ ਵਾਲਾ ਜੇਕਰ ਇਹ ਹਾਲਾਤ ਦੇ ਵਿੱਚ ਹੈ, ਬਹੁਤ ਸਾਰੇ ਲੋਕਾਂ ਨੂੰ ਭਲਕ ਹੈਗੀ ਹੈ ਇਸ ਗੱਲ ਦੀ, ਸ਼ੰਕਾ ਹੈਗੀ ਹੈ, ਪਰ ਹੁਣ ਦੱਸੋ ਢੱਡਰੀਆਂ ਵਾਲਾ ਬ*ਲਾ*ਤ*ਕਾਰ ਕਿਵੇਂ ਕਰ ਸਕਦਾ? ਬਲਾਤਕਾਰੀ ਨਹੀਂ ਹੋ ਸਕਦਾ ਜੇਕਰ ਉਹਨੂੰ ਖੁਸਰਾ ਕਿਹਾ ਜਾਂਦਾ, ਤੇ ਜੇਕਰ ਉਹ ਨਹੀਂ ਹੈ ਤਾਂ ਫਿਰ ਉਹਦਾ ਇਨਵੈਸਟੀਗੇਸ਼ਨ ਚੱਲ ਰਹੀ ਹੈ, ਤਾਂ ਉਹਦੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਵੀ ਜਾਣਾ। ਤਾਂ ਪਰ ਜਿਹੜੇ ਸਾਥੀ ਮੈਨੂੰ ਇਹ ਗੱਲ ਕਹਿੰਦੇ ਸੀ ਵੀ ਇਹ ਖਬਰ ਇਸ ਤਰ੍ਹਾਂ ਦੀ ਹੈ ਜਾਂ ਫਲਾਨਾ ਹੈ, ਬਿਲਕੁਲ ਸੱਚ ਦੇ ਆਧਾਰ ਤੇ ਮੈਂ ਵੀਡੀਓ ਪਾ ਰਿਹਾ। ਕੋਈ ਨਾ ਕੋਈ ਉਹਦੀ ਉਦਾਹਰਣ ਜ਼ਰੂਰ ਬਣਦੀ ਹੈ। ਜੇਕਰ ਇਹ ਗੱਲ ਪਾਈ ਜਾਂਦੀ ਹੈ ਢੱਡਰੀਆਂ ਵਾਲੇ ਦੇ ਵਿੱਚ, ਤਾਂ ਕੀ ਫਿਰ ਅਦਾਲਤਾਂ ਤੇ ਕੀ ਫਿਰ ਪ੍ਰਸ਼ਾਸਨ ਤੇ ਕੀ ਫਿਰ ਉਹ ਘਰ ਵਾਲੇ, ਉਲਟਾ ਨਹੀਂ ਹੋ ਜੂਗਾ ਕੰਮ? ਤਾਂ ਹੁਣ ਤੁਸੀਂ ਆਪ ਦੀ ਜਿਹੜੀ ਪ੍ਰਕਿਰਿਆ, ਜਿੰਨੇ ਤੁਸੀਂ ਸੰਗਤ ਸੁਣਦੇ ਹੋ, ਉਹਦੀ ਸੰਗਤ ਦੇ ਵਿੱਚ ਜਾਂਦੇ ਹੋ ਢੱਡਰੀਆਂ ਵਾਲੇ ਸੰਤਾਂ ਦੇ, ਤਾਂ ਤੁਸੀਂ ਆਪਣੀ ਪ੍ਰਕਿਰਿਆ ਮੇਰਾ ਵੀਰ ਲਾਜ਼ਮੀ ਦੇਣਾ, ਕਿਉਂਕਿ ਸੰਤਾਂ ਦੀ ਛਵੀ ਖਰਾਬ ਹੋਣ ਦਾ ਬਹੁਤ ਵੱਡਾ ਇੱਕ ਝਾਂਸਾ ਬਣਾਇਆ ਜਾ ਰਿਹਾ, ਬਹੁਤ ਵੱਡੀ ਇੱਕ ਗੱਲ ਬਣਾਈ ਜਾ ਰਹੀ ਹੈ। ਤਾਂ ਮੈਂ ਚਾਹੁੰਦਾ ਵੀ ਸਾਡੇ ਪੰਜਾਬ ਦੇ ਉਹ ਲੋਕ ਇਸ ਗੱਲ ਦਾ ਸਾਥ ਦੇਣ ਜਿਹੜੇ ਵੱਡੇ ਪੱਧਰ ਤੇ ਉਹਦੇ ਨਾਲ ਜੁੜੇ ਨੇ। ਤਾਂ ਠੀਕ ਆ ਪੰਜਾਬੀਓ, ਮਿਲਦੇ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਤੇ।
ਭਾਈ Ranjit singh dhadrian wale ਦੇ ਉੱਤੇ ਜਿਹੜੀ FIR ਹੋਈ ਹੈ, ਉਹਦੇ ਵਿੱਚ ਜਿਹੜਾ ਮੌਕਫ ਹੈ ਉਹ ਇਹ ਹੈ ਕਿ ਉਹਨਾਂ ਦੇ ਉੱਤੇ ਬਲਾਤਕਾਰੀ ਦਾ ਕੇਸ ਬਣਿਆ ਹੈਗਾ ਵਾ। ਤੇ ਭਾਈ ਦੇਵਾ ਸਿੱਧੂ ਜਿਹੜਾ ਕਿ ਪਹਿਲੇ ਦਿਨ ਤੋਂ ਕਹਿ ਰਿਹਾ ਸੀਗਾ ਕਿ ਇਹ ਜਿਹੜੀ ਬੇਬੁਨਿਆਦ ਖਬਰ ਹੈਗੀ, ਇਹਦੇ ਵਿੱਚ ਸੱਚਾਈ ਨਹੀਂ ਹੈਗੀ, ਉਹ ਆਪਣੀ ਥਾਂ ਤੇ ਸੱਚੇ ਆ, ਖਰੇ ਹੈਗੇ ਆ। ਇਹ ਸਿਰਫ ਉਹਨਾਂ ਦੇ ਜਿਹੜੇ ਵਿਰੋਧੀ ਹੈ ਉਹਨਾਂ ਨੂੰ ਡੀਫੇਮ ਕਰਨੇ ਵਾਸਤੇ ਇਸ ਤਰ੍ਹਾਂ ਦੇ ਹਰਬੇ ਇਸਤੇਮਾਲ ਕਰਨ ਡਏ ਹੈਗੇ ਆ। ਤੇ ਉਹਨਾਂ ਨੇ ਇਹ ਉਹਨਾਂ ਦੇ ਜਿਹੜੇ ਵਿਰੋਧੀ ਹੈ, ਇਸ ਵਾਸਤੇ ਉਹਨਾਂ ਨੇ ਇਸ ਤਰ੍ਹਾਂ ਦੇ ਜਿਹੜੇ ਵਾ ਇਕਦਾਮਾਤ ਕੀਤੇ ਆ ਕਿ ਉਹ ਇਹ ਇਲਜ਼ਾਮ ਲਾ ਕੇ ਉਹਨਾਂ ਨੂੰ ਡੀਫੇਮ ਕੀਤਾ ਜਾਵੇ, ਕਿਉਂਕਿ ਹੋਰ ਤੇ ਕੋਈ ਚੀਜ਼ ਉਹਨਾਂ ਦੇ ਕੋਲ ਨਹੀਂ ਹੈਗੀ, ਲੇਕਿਨ ਇਸ ਤਰ੍ਹਾਂ ਦਾ ਇਲਜ਼ਾਮ ਉਹਨਾਂ ਤੇ ਲਾ ਕੇ ਜਿਹੜਾ ਵਾ ਉਹਨਾਂ ਨੂੰ ਡੀਫੇਮ ਕੀਤਾ ਜਾ ਸਕਦਾ ਹੈਗਾ ਵਾ। ਤੇ ਭਾਈ ਦੇਵਾ ਸਿੱਧੂ ਨੇ ਵੀਡੀਓ ਦੇ ਵਿੱਚ ਸਬੂਤਾਂ ਦੇ ਆਧਾਰ ਤੇ ਗੱਲ ਕੀਤੀ। ਤੁਹਾਨੂੰ ਉਹਨਾਂ ਨੇ ਆਡੀਓ ਵੀ ਸੁਣਾਈ, ਸੁਣ ਕੇ ਤੁਹਾਨੂੰ ਯਕੀਨਨ ਅੰਦਾਜ਼ਾ ਹੋ ਗਿਆ ਹੋਣਾ ਹੈ ਕਿ ਇਹ ਖਬਰ ਜਿਹੜੀ ਹੈ, ਇਹ ਜਿਹੜਾ ਉਹਨਾਂ ਦੇ ਉੱਤੇ ਮੁੱਦਾ ਪਾਇਆ ਜਾ ਰਿਹਾ ਹੈਗਾ ਵਾ, ਇਹ ਸਰਾਸਰ ਝੂਠ ਹੈਗਾ ਵਾ। ਔਰ ਅਗਰ ਇਹਦੇ ਵਿੱਚ ਕੋਈ ਸੱਚਾਈ ਹੋਏਗੀ ਤੇ ਉਹ ਵੀ ਜਲਦ ਪਤਾ ਲੱਗ ਜਾਏਗੀ। ਬਾਕੀ ਉਹਨਾਂ ਦੀ ਖਬਰ ਦੇ ਮੁਤਾਬਕ ਇਹ ਗੱਲ ਝੂਠ ਹੈਗੀ ਹੈ, ਉਹ ਇਸ ਮਾਮਲੇ 'ਚ ਬਿਲਕੁਲ ਬਰੀ ਹੈ, ਸੱਚੇ ਹੈ, ਖਰੇ ਹੈ। ਔਰ ਉਹਨਾਂ ਨੇ ਤੁਹਾਨੂੰ ਸਬੂਤ ਵੀ ਵੀਡੀਓ ਦੇ ਵਿੱਚ ਪੇਸ਼ ਕੀਤਾ। ਤੇ ਆਉਣ ਵਾਲੇ ਦਿਨਾਂ 'ਚ ਬਹੁਤ ਜਲਦ ਇਹ ਵੀ ਪਤਾ ਲੱਗ ਜਾਏਗਾ, ਅਗਰ ਇਹ ਜਿਹੜੀ ਭਾਈ ਦੇਵਾ ਸਿੱਧੂ ਨੇ ਖਬਰ ਦਿੱਤੀ ਹੈ, ਅਗਰ ਇਹ ਝੂਠੀ ਹੋਈ ਤੇ ਫਿਰ ਜਿਹੜੀ ਹਕੀਕਤ ਹੋਏਗੀ ਉਹ ਕੁਝ ਦਿਨਾਂ 'ਚ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਏਗੀ। ਬਾਕੀ ਵੀਡੀਓ, ਤੁਹਾਡੀ ਕੀ ਰਾਏ ਹੈਗੀ ਹੈ ਇਸ ਦੇ ਬਾਰੇ, ਤੁਸੀਂ ਕੀ ਮੌਕਫ ਆਪਣਾ ਰੱਖਦੇ ਜੇ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।